ਜਦੋਂ ਕਿਸਾਨਾਂ ਵਾਲੇ ਕਾਨੂੰਨ ਬਣ ਰਹੇ ਸੀ ਬੀਬਾ ਜੀ ਕਿੱਥੇ ਸੀ ਉਹ ਕੈਬਨਟ ਦੇ ਵਿੱਚ ਬੈਠੇ ਸੀਗੇ ਉੱਥੇ ਹਾਮੀ ਭਰੀ ਐ ਕਿ ਪੰਜਾਬ ਦੀ ਪ੍ਰਵਾਹ ਨਾ ਕਰੋ ਅਸੀਂ ਆਪ ਹੀ ਠੀਕ ਕਰ ਲਾਂਗੇ 3 ਮਹੀਨੇ ਸਾਰਾ ਟੱਬਰ ਜੋ ਲੱਗੇ ਕਾਨੂੰਨਾਂ ਦੀ ਤਾਰੀਫ ਕਰਨ ਬਹੁਤ ਵਧੀਆ ਕਾਨੂੰਨ ਨੇ ਕਮਾਲ ਦੇ ਕਾਨੂੰਨ ਨੇ ਇਹ ਤਾਂ ਕਮਾਲ ਹੀ ਹੋਊ ਕਿ ਪ੍ਰਵਾਹ ਨਾ ਕਰੋ ਜਦੋਂ ਪਤਾ ਲੱਗਿਆ ਕਿਸਾਨਾਂ ਦਾ ਅੰਦੋਲਨ ਵੱਡਾ ਹੁੰਦਾ ਜਾ ਰਿਹਾ ਅਸੀਂ ਫਾਡੇ ਕੇ ਕਹਿੰਦੇ ਬਹੁਤ ਮਾੜੇ ਕਾਨੂੰਨ ਨੇ ਬਹੁਤ ਤਾਂ ਬਹੁਤ ਬਈ ਇਹ ਤਾਂ ਮਾਜਿਆ ਕਮਾਲ ਐ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਉਸ ਤੋਂ ਬਾਅਦ ਫੇਰ ਲੱਗੇ ਸੀ ਬੀਜੇਪੀ ਨਾਲ ਸਿਆਤਾ ਕਰਨ ਉਹ ਤਾਂ ਗੱਲ ਕਰ ਉਹਨਾਂ ਨੇ ਨਹੀਂ ਕੀਤਾ ਇਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਮਨਤਾ ਕਰਨ ਵਾਲੀ ਮੈਨੂੰ ਤਾਂ ਪਤਾ ਲੱਗਦਾ ਰਹਿੰਦਾ ਪੈਰੀ ਪੈ ਜਾਂਦੇ ਉੱਥੇ ਜਾ ਕੇ ਕਿਵੇਂ ਨਾ ਕਿਵੇਂ ਬਚਾ ਲੋ ਕਿਵੇਂ ਨਾ ਕਿਵੇਂ ਬਚਾ ਬੀਜੇਪੀ ਵਾਲੇ ਕਹਿੰਦੇ ਸਾਡੇ ਵਾਲੇ ਬਤੀਲੇ ਤਾਂ ਆਪ ਨਹੀਂ ਨਾਲ ਹੈਗੀ ਤੂੰ ਸਾਥੋਦਾਰੀ ਮੰਗਣਾ ਆਗੇ ਸਾਨੂੰ ਤਾਂ ਆਪ ਨਹੀਂ ਲੋਕ ਟਿਕਣ ਦਿੰਦੇ ਸਾਨੂੰ ਪਿੰਡਾਂ ਚ ਨਹੀਂ ਵੜਨ ਦਿੰਦੇ ਕਿਸਾਨਾਂ ਨੇ ਸਿੱਧਾ ਕਹਿਤਾ ਦਿੱਲੀ ਦੇ ਮਾਲਕ ਤੁਸੀਂ ਸੀ ਤੁਸੀਂ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ ਪਿੰਡਾਂ ਦੇ ਮਾਲਕਾ ਸੀ ਹਾਂ ਤੁਹਾਡੇ ਪਿੰਡਾਂ ਜਲੀ ਵੜਨ ਦਿੰਦੇ ਸਿੰਧਾਇਆ ਸਾਹਿਬ ਹੈ ਸੋ ਵੀਰੋ ਇਹ ਸਭ ਦੋਸ਼ੀ ਨੇ ਇਹਨਾਂ ਨੇ ਕਿਸੇ ਕਿਸਾਨ ਕਿਸੂਨ ਕੋਈ ਨਹੀਂ ਲੈਣਾ ਦੇਣਾ ਇਹਨਾਂ ਦਾ ਇਹਨੂੰ ਆਪਣੀ ਕੁਰਸੀ ਬਚਾਉਣੀ ਚਾਹੀਦੀ